ਉਹ ਇੱਕ ਰਾਈਟਰ ਦਾ ਉਹਦਾ ਸ- ਸਮਝੋ ਕਿ ਉਹਦੇ ਸਾਹਮਣੇ ਉਹਦੀਆਂ ਲਿਖਤਾਂ ਨੂੰ ਜਾਂ ਤਾਂ ਸਾੜਿਆ ਗਿਆ ਜਾਂ ਪਾੜਿਆ ਗਿਆ, ਠੀਕ ਹੈ ਜੀ। ਤੇ ਉਹ ਕੀ ਉਹਦੇ ਮਨ ਦੇ ਵਿੱਚ ਕੀ ਆ, ਕੀ ਵਲਵਲੇ ਚੱਲਣ ਡੇ ਆ, ਉਹ ਲਿਖਿਆ। ਕਹਿੰਦਾ ਕਹਿੰਦਾ ਅੱਜ ਮੇਰੇ ਸਾਹਮਣੇ ਮੇਰਾ ਸੰਸਾਰ ਜਲ ਕੇ ਸੁਆਹ ਹੋ ਗਿਆ, ਪਰ ਕਿਸੇ ਨੂੰ ਭਿਣਕ ਵੀ ਨਾ ਲੱਗੀ। ਇਹਨਾਂ ਨੂੰ ਲੱਗਦਾ ਹੈ ਕਿ ਮੇਰੀਆਂ ਲਿਖਤਾਂ ਨੂੰ ਸਾੜ ਕੇ ਜਾਂ ਪਾੜ ਕੇ ਇਹ ਮੈਨੂੰ ਦਬਾ ਲੈਣਗੇ, ਪਰ ਇਹ ਮੇਰੇ ਅੰਦਰ ਪੁੰਗਰ ਰਹੇ ਨਵ ਜੰਮੇ ਜਵਾਕ ਵਰਗੇ ਜਜ਼ਬਾਤਾਂ ਨੂੰ ਕਿੰਜ ਮਾਰਨਗੇ? ਮੇਰੇ ਜਜ਼ਬਾਤ ਸਪਰਿੰਗ ਦੇ ਵਰਗੇ ਹਨ। ਤੁਸੀਂ ਜਿੰਨਾ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਵਕਤ ਆਉਣ ਤੇ ਦੁੱਗਣੀ ਤਾਕਤ ਨਾਲ ਤੁਹਾਡੇ ਤੇ ਹੀ ਭਾਰੂ ਪੈਣਗੇ। ਤੁਸੀਂ ਚਾਹੇ ਮੇਰੇ ਹੱਥ ਕੱਟ ਦਿਓ, ਚਾਹੇ ਜ਼ੁਬਾਨ ਕੱਟ ਦਿਓ, ਪਰ ਮੈਂ ਆਪਣੇ ਜਜ਼ਬਾਤਾਂ ਨੂੰ ਪੰਨਿਆਂ ਤੇ ਉਕੇਰਨ ਦਾ ਕੋਈ ਨਾ ਕੋਈ ਸਾਧਨ ਲੱਭ ਹੀ ਲਵਾਂਗਾ। ਮੈਂ ਅਫਸਰਸ਼ਾਹੀ ਦੀ ਲੁੱਟ ਨੂੰ, ਪੁਲਿਸ ਦੀ ਕੁੱਟ ਨੂੰ, ਮਜ਼ਦੂਰ ਦੀ ਭੁੱਖ ਨੂੰ, ਕਿਸਾਨ ਦੇ ਦੁੱਖ ਨੂੰ, ਦਹੇਜ ਲਈ ਸੜ ਗਈ ਉਸ ਕੁੜੀ ਦੀਆਂ ਚੀਖਾਂ ਨੂੰ, ਮੈਂ ਹਰ ਜਜ਼ਬਾਤ ਨੂੰ ਪੰਨਿਆਂ ਤੇ ਉਕੇਰਾਂਗਾ। ਤੁਸੀਂ ਚਾਹੇ ਮੇਰੇ ਹੱਥ ਕੱਟ ਦਿਓ, ਚਾਹੇ ਜ਼ੁਬਾਨ, ਮੈਂ ਆਪਣੇ ਜਜ਼ਬਾਤਾਂ ਨੂੰ ਮਰਨ ਨਹੀਂ ਦਿਆਂਗਾ। ਮੈਂ ਆਪਣੀਆਂ ਲਖ- ਲਿਖਤਾਂ ਨੂੰ ਏਦਾਂ ਹੀ ਸੜਨ ਨਹੀਂ ਦਿਆਂਗਾ। ਤੁਸ- ਤੁਸੀਂ ਜਿੰਨਾ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਮੇਰੇ ਜਜ਼ਬਾਤਾਂ ਦਾ ਬਰੂਦ ਤੁਹਾਨੂੰ ਹੀ ਸਾੜ ਕੇ ਸੁਆਹ ਕਰ ਦੇਵੇਗਾ। ਮੈਂ ਲਿਖਾਂਗਾ ਉਸ ਮਜ਼ਦੂਰ ਦੀ ਭੁੱਖ ਨੂੰ ਜੋ ਪਰਿਵਾਰ ਪਾਲਣ ਲਈ ਦਿਨ ਰਾਤ ਮਿਹਨਤ ਕਰਦਾ ਹੈ। ਮੈਂ ਲਿਖਾਂਗਾ ਉਸ ਕਿਸਾਨ ਦੀ ਪੀੜ ਨੂੰ ਜੋ ਕਰਜ਼ੇ ਵਿੱਚ ਡੁੱਬਿਆ ਬੇਮੌਸਮੀ ਬਰ- ਬਰਸਾਤ ਵਿੱਚ ਲਾਚਾਰ ਹੋ ਕੇ ਆਪਣੀ ਫਸਲ ਨੂੰ ਤਬਾਹ ਹੁੰਦੇ ਦੇਖ ਰਿਹਾ ਹੈ। ਹਾਂ, ਮੈਂ ਲਿਖਾਂਗਾ ਉਸ ਧੀ ਦੀਆਂ ਚੀਖਾਂ ਨੂੰ ਜਿਸ ਨੂੰ ਕੁੱਖ ਵਿੱਚ ਹੀ ਮਾਰ ਦਿੱਤਾ ਗਿਆ। ਮੇਰੇ ਜਜ਼ਬਾਤਾਂ ਤੇ ਮੇਰਾ ਹੱਕ ਹੈ। ਤੁਸੀਂ ਕਦੇ ਵੀ, ਕਦੇ ਵੀ ਮੇਰੇ ਜਜ਼ਬਾਤਾਂ ਨੂੰ ਆਪਣੇ ਫਾਇਦੇ ਮੁਤਾਬਿਕ ਢਾਲ ਨਹੀਂ ਸਕਦੇ। ਤੁਸੀਂ ਕਦੇ ਵੀ, ਕਦੇ ਵੀ ਮੇਰੇ ਜਜ਼ਬਾਤਾਂ ਨੂੰ ਮਾਰ ਨਹੀਂ ਸਕਦੇ।
जो कोई पूछे कि कौन हो तुम, तो कह दो बागी है नाम अपना। जुल्म मिटाना हमारा पेशा, गदर का करना है काम अपना। नमाज संध्या यही हमारी और पाठ पूजा भी सब यही है। धर्म करम सब यही है प्यारो, यही खुदा और राम अपना।